ਨਾ ਮਾਰ ਮੈਨੂੰ ਬਹੂ, ਮੇਰੇ ਬੁਢਾਪੇ 'ਤੇ ਤਰਸ ਖਾ। 85 ਸਾਲ ਦੀ ਇੱਕ ਬਜ਼ੁਰਗ ਸੱਸ ਆਪਣੀ ਬਹੂ ਦੇ ਅੱਗੇ ਹੱਥ ਜੋੜ ਕੇ ਡਰੀ ਸਹਿਮੀ ਰਹਿਮ ਦੀ ਭੀਖ ਮੰਗ ਰਹੀ ਸੀ। ਪਰ ਅੱਜ ਉਹਨਾਂ ਦੀ ਬਹੂ 'ਤੇ ਤਾਂ ਜਿਵੇਂ ਖੂਨ ਸਵਾਰ ਸੀ, ਜਿਵੇਂ ਉਹ ਅੱਜ ਆਪਣੀ ਸੱਸ ਨੂੰ ਜਾਨੋਂ ਮਾਰ ਦਊਗੀ। ਉਹ ਉਹਨਾਂ ਨੂੰ ਬੈਲਟ ਨਾਲ ਮਾਰ ਰਹੀ ਸੀ ਤੇ ਕੋਲ ਖੜ੍ਹਾ ਉਹਨਾਂ ਦਾ ਮੁੰਡਾ ਹੱਸ ਰਿਹਾ ਸੀ। ਉਹ ਹੱਸ ਕੇ ਕਹਿ ਰਿਹਾ ਸੀ, ਬੁੜੀਏ, ਤੇਰੇ ਨਾਲ ਇਹੋ ਹੋਣਾ ਚਾਹੀਦਾ ਆ, ਤੂੰ ਇਸੇ ਦੇ ਲਾਇਕ ਆ। ਜੇ ਆਪਣੀ ਸਲਾਮਤੀ ਚਾਹੁੰਦੀ ਆ ਤਾਂ ਆਪਣੀ ਬਹੂ ਨੂੰ ਸੱਚ-ਸੱਚ ਦੱਸ ਦੇ। ਮੈਂ ਝੂਠ ਨਹੀਂ ਬੋਲਦੀ ਪੁੱਤ, ਮੈਨੂੰ ਕੁਝ ਨਹੀਂ ਪਤਾ। 85 ਸਾਲ ਦੀ ਇਹ ਬਜ਼ੁਰਗ ਮਾਂ ਆਪਣੀ ਬਹੂ ਦੇ ਸਾਹਮਣੇ ਇਵੇਂ ਕਿਉਂ ਗਿੜਗੜਾ ਰਹੀ ਆ ਤੇ ਕਿਉਂ ਰਹਿਮ ਦੀ ਭੀਖ ਮੰਗ ਰਹੀ ਆ, ਆਓ ਜਾਣਦੇ ਹਾਂ। ਰਾਤ ਦੇ 12 ਵੱਜ ਚੁੱਕੇ ਸੀ। ਅੱਜ ਚਰਨ ਕੌਰ ਪਰੇਸ਼ਾਨੀ ਵਿੱਚ ਇੱਧਰ-ਉੱਧਰ ਘੁੰਮ ਰਹੀ ਸੀ। ਸਮਾਂ 11 ਤੋਂ 12 ਤੇ ਹੁਣ ਤਾਂ ਰਾਤ ਦਾ 1 ਵੱਜਣ ਵਾਲਾ ਸੀ, ਪਰ ਅੱਜ ਚਰਨ ਕੌਰ ਦਾ ਇੱਕ-ਇੱਕ ਮਿੰਟ ਕੱਟਣਾ ਮੁਸ਼ਕਲ ਹੋ ਰਿਹਾ ਸੀ। ਹਜੇ ਤੱਕ ਉਹਨਾਂ ਦੀ ਬੇਟੀ ਕੋਮਲ ਆਈ ਨਹੀਂ ਸੀ ਤੇ ਨਾ ਹੀ ਉਹਦਾ ਕੋਈ ਫੋਨ ਆਇਆ ਸੀ। ਉਹ ਵਾਰ-ਵਾਰ ਫੋਨ ਲਗਾ ਰਹੀ ਸੀ, ਪਰ ਉਹਦਾ ਫੋਨ ਲੱਗ ਨਹੀਂ ਰਿਹਾ ਸੀ। ਸ਼ਾਮ ਤੋਂ ਹੀ ਹਨੇਰੀ ਤੂਫਾਨ ਦੇ ਨਾਲ ਬਾਰਿਸ਼ ਵੀ ਬਹੁਤ ਤੇਜ਼ ਹੋ ਰਹੀ ਸੀ। ਇਵੇਂ ਲੱਗਦਾ ਸੀ ਮੰਨੋ ਅੱਜ ਬਾਰਿਸ਼ ਰੁਕੂਗੀ ਹੀ ਨਹੀਂ। ਬਾਰਿਸ਼ ਨੂੰ ਵੇਖ ਕੇ ਚਰਨ ਕੌਰ ਦੀ ਚਿੰਤਾ ਵੱਧਦੀ ਜਾ ਰਹੀ ਸੀ। ਹਾਏ ਰੱਬਾ, ਪਤਾ ਨਹੀਂ ਕਿੱਥੇ ਆ ਮੇਰੀ ਬੱਚੀ, ਕਿਤੇ ਕੋਈ ਮੁਸੀਬਤ ਵਿੱਚ ਨਾ ਫਸ ਗਈ ਹੋਵੇ। ਇਵੇਂ ਸੋਚ ਕੇ ਹੀ ਉਹਨਾਂ ਦਾ ਦਿਲ ਕੰਬ ਜਾਂਦਾ। ਉਹ ਤੁਰੰਤ ਆਪਣੇ ਘਰੋਂ ਗੁਰਦੁਆਰੇ ਜਾ ਕੇ ਰੱਬ ਅੱਗੇ ਹੱਥ ਜੋੜ ਕੇ ਅਰਦਾਸ ਕਰਨ ਲੱਗਦੀ ਆ, ਪਰਮਾਤਮਾ, ਮੇਰੀ ਬੱਚੀ ਜਿੱਥੇ ਵੀ ਹੋਵੇ ਉਹਦਾ ਖਿਆਲ ਰੱਖੀਂ। ਅਰਦਾਸ ਕਰਦੇ ਕਰਦੇ ਉਹਨਾਂ ਦੀਆਂ ਅੱਖਾਂ ਵਿੱਚੋਂ ਅੱਥਰੂ ਨਿਕਲ ਆਏ। ਅੱਜ ਮਾਂ ਦਾ ਦਿਲ ਬਹੁਤ ਘਬਰਾ ਰਿਹਾ ਸੀ। ਉਹਨਾਂ ਦੀ ਬੇਟੀ ਹਜੇ ਤੱਕ ਆਈ ਨਹੀਂ ਸੀ। ਹੁਣੇ-ਹੁਣੇ ਉਹਦੀ ਨਵੀਂ ਨੌਕਰੀ ਲੱਗੀ ਆ, ਪਰ ਕਦੀ ਵੀ ਲੇਟ ਹੋ ਜਾਂਦੀ ਆ ਤਾਂ ਆਪਣੀ ਮਾਂ ਨੂੰ ਫੋਨ ਕਰਕੇ ਦੱਸ ਦਿੰਦੀ ਆ। ਕੋਮਲ ਵੈਸੇ ਤਾਂ ਅਕਸਰ ਲੇਟ ਹੋ ਹੀ ਜਾਂਦੀ ਸੀ, ਫਿਰ ਵੀ ਉਹ 8 ਵਜੇ ਤੱਕ ਘਰ ਆ ਜਾਂਦੀ ਸੀ, ਪਰ ਅੱਜ ਤਾਂ ਰਾਤ ਦੇ 12 ਵੱਜ ਗਏ ਸੀ, ਅਜੇ ਤੱਕ ਉਹਦਾ ਕੋਈ ਫੋਨ ਨਹੀਂ ਸੀ ਆਇਆ। ਅੱਜ ਚਰਨ ਕੌਰ ਦਾ ਆਪਣੀ ਬੇਟੀ ਕੋਮਲ ਲਈ ਮਨ ਬੈਠਾ ਜਾ ਰਿਹਾ ਸੀ। ਚਰਨ ਕੌਰ ਇੱਕ ਵਾਰ ਫਿਰ ਖਿੜਕੀ ਵਿੱਚੋਂ ਬਾਹਰ ਵੇਖਣ ਲੱਗੀ, ਪਰ ਅੱਜ ਬਾਰਿਸ਼ ਇੰਨੀ ਤੇਜ਼ ਸੀ ਕਿ ਬਾਹਰ ਵੇਖਿਆ ਨਹੀਂ ਸੀ ਜਾ ਰਿਹਾ। ਇਸ ਲਈ ਉਹਨਾਂ ਦਾ ਦਿਲ ਜ਼ਿਆਦਾ ਘਬਰਾ ਰਿਹਾ ਸੀ ਕਿ ਕਿਤੇ ਉਹਨਾਂ ਦੀ ਬੇਟੀ ਦੇ ਨਾਲ ਕੋਈ ਅਣਹੋਣੀ ਨਾ ਹੋ ਜਾਵੇ। ਫਿਰ ਚਰਨ ਕੌਰ ਨੇ ਸੋਚਿਆ ਕਿ ਇੱਕ ਵਾਰ ਫਿਰ ਆਪਣੀ ਬੇਟੀ ਨੂੰ ਫੋਨ ਲਗਾ ਕੇ ਵੇਖਦੀ ਹਾਂ, ਸ਼ਾਇਦ ਹੁਣ ਲੱਗ ਜਾਵੇ। ਪਰ ਇਸ ਵਾਰ ਵੀ ਉਹਦਾ ਫੋਨ ਨਾ ਲੱਗਾ। ਹੁਣ ਤਾਂ ਉਹ ਧੜੰਮ ਕਰਕੇ ਸੋਫੇ 'ਤੇ ਡਿੱਗ ਪਈ ਤੇ ਉਹਦੇ ਮਨ ਵਿੱਚ ਬੁਰੇ-ਬੁਰੇ ਖਿਆਲ ਆਉਣ ਲੱਗੇ। ਉਦੋਂ ਹੀ ਉਹਨਾਂ ਨੇ ਕਮਰੇ ਦੀ ਲਾਈਟ ਜਗਾਈ ਤੇ ਉਹਨਾਂ ਦੀ ਵਿਚਲੀ ਬੇਟੀ ਰੂਬੀ ਜਿਹੜੀ ਸੁੱਤੀ ਪਈ ਸੀ, ਉਹਦੀ ਅੱਖ ਖੁੱਲ੍ਹ ਗਈ। ਉਹ ਦੌੜ ਕੇ ਉਹਨਾਂ ਦੇ ਕੋਲ ਆ ਗਈ, ਮਾਂ, ਇੰਨੀ ਰਾਤ ਹੋ ਗਈ, ਤੁਸੀਂ ਹਜੇ ਤੱਕ ਨਹੀਂ ਸੁੱਤੇ? ਤਾਂ ਚਰਨ ਕੌਰ ਕਹਿਣ ਲੱਗੀ, ਪੁੱਤ, ਇੰਨੀ ਰਾਤ ਹੋ ਗਈ, ਹਜੇ ਤੱਕ ਤੇਰੀ ਛੋਟੀ ਭੈਣ ਨਹੀਂ ਆਈ। ਇੰਨਾ ਕਹਿ ਕੇ ਉਹ ਰੋਣ ਲੱਗ ਪਈ।
ਰੂਬੀ ਉਹਨਾਂ ਦੇ ਕੋਲ ਬੈਠਦੀ ਆ ਤੇ ਕਹਿੰਦੀ ਆ, ਹੋ ਸਕਦਾ ਆ ਮਾਂ ਕਿਸੇ ਕੰਮ ਵਿੱਚ ਫਸ ਗਈ ਹੋਵੇ। ਪੁੱਤ, ਰਾਤ ਦਾ 1 ਵੱਜਣ ਵਾਲਾ ਆ, ਨਾ ਹੀ ਉਹਦਾ ਕੋਈ ਫੋਨ ਆਇਆ ਆ ਤੇ ਨਾ ਹੀ ਉਹਦਾ ਫੋਨ ਲੱਗ ਰਿਹਾ ਆ। ਵੈਸੇ ਉਹ ਜਦੋਂ ਵੀ ਲੇਟ ਹੁੰਦੀ ਆ ਤਾਂ ਫੋਨ ਕਰਕੇ ਦੱਸ ਦਿੰਦੀ ਆ, ਪਰ ਅੱਜ ਉਹਨੇ ਫੋਨ ਨਹੀਂ ਕੀਤਾ। ਪੁੱਤ, ਮੇਰਾ ਤਾਂ ਬੜਾ ਦਿਲ ਘਬਰਾ ਰਿਹਾ ਆ। ਰੂਬੀ ਨੇ ਕਿਹਾ, ਮਾਂ ਪਹਿਲਾਂ ਤੁਸੀਂ ਆਰਾਮ ਨਾਲ ਬੈਠੋ, ਤੁਸੀਂ ਜ਼ਿਆਦਾ ਨਾ ਘਬਰਾਓ, ਨਹੀਂ ਤਾਂ ਤੁਹਾਡਾ BP ਵੱਧ ਜਾਊਗਾ। ਉਹ ਦੌੜ ਕੇ ਰਸੋਈ ਵਿੱਚੋਂ ਇੱਕ ਗਲਾਸ ਪਾਣੀ ਲੈ ਕੇ ਆ ਗਈ। ਪਹਿਲਾਂ ਤੁਸੀਂ ਪਾਣੀ ਆਰਾਮ ਨਾਲ ਬੈਠ ਕੇ ਪੀਓ। ਫਿਰ ਰੂਬੀ ਵੀ ਕੋਮਲ ਨੂੰ ਫੋਨ ਲਗਾਉਂਦੀ ਆ, ਪਰ ਉਹਦਾ ਵੀ ਫੋਨ ਨਹੀਂ ਲੱਗਦਾ। ਪੁੱਤ, ਵੇਖਿਆ ਨਾ ਤੂੰ, ਅੱਜ ਉਹਦਾ ਫੋਨ ਵੀ ਨਹੀਂ ਲੱਗ ਰਿਹਾ, ਕਿਤੇ ਮੇਰੀ ਬੱਚੀ ਕਿਸੇ ਮੁਸੀਬਤ ਵਿੱਚ ਨਾ ਪੈ ਗਈ ਹੋਵੇ। ਉਦੋਂ ਹੀ ਰੂਬੀ ਹੱਸ ਕੇ ਬੋਲੀ, ਮਾਂ ਤੇਰੀ ਕੁੜੀ ਤੇ ਉਹ ਵੀ ਮੁਸੀਬਤ 'ਚ? ਉਹ ਤਾਂ ਚੰਗੇ ਚੰਗਿਆਂ ਨੂੰ ਮੁਸੀਬਤ ਵਿੱਚ ਪਾ ਦੇਵੇ, ਉਹ ਤਾਂ ਖੁਦ ਇੱਕ ਮੁਸੀਬਤ ਆ। ਤੁਸੀਂ ਵੀ ਨਾ ਮਾਂ ਐਵੇਂ ਬੇਕਾਰ ਵਿੱਚ ਪਰੇਸ਼ਾਨ ਹੋ ਰਹੇ ਹੋ। ਜਾਣਦੇ ਤਾਂ ਹੋ ਆਪਣੀ ਛੋਟੀ ਲਾਡਲੀ ਬੇਟੀ ਨੂੰ, ਉਹ ਅੱਜ ਆਪਣੇ ਅੱਗੇ ਕਿਸੇ ਦੀ ਵੀ ਨਹੀਂ ਸੁਣਦੀ, ਉਹਨੇ ਜੋ ਕਰਨਾ ਹੁੰਦਾ ਉਹ ਕਰਦੀ ਆ। ਪੁੱਤ, ਨਹੀਂ, ਪਰ ਮੈਂ ਇੱਕ ਮਾਂ ਆ, ਜਦੋਂ ਤੂੰ ਮਾਂ ਬਣੇਂਗੀ ਨਾ ਤਾਂ ਤੈਨੂੰ ਸਮਝ ਆਊਗਾ ਕਿ ਮੈਂ ਕਿਉਂ ਇੰਨਾ ਪਰੇਸ਼ਾਨ ਹੋ ਰਹੀ ਹਾਂ। ਹਜੇ ਤਾਂ ਤੂੰ ਮੇਰੇ ਤੇ ਹੱਸਦੀ ਆ ਨਾ। ਮਾਂ, ਤੁਸੀਂ ਤਾਂ ਸੀਰੀਅਸ ਹੋ ਗਏ, ਮੈਂ ਤਾਂ ਤੁਹਾਡੇ ਨਾਲ ਐਵੇਂ ਮਜ਼ਾਕ ਕਰ ਰਹੀ ਸੀ। ਤੁਹਾਡੀ ਛੋਟੀ ਬੇਟੀ ਤੇ ਮੇਰੀ ਪਿਆਰੀ ਭੈਣ ਬਹੁਤ ਹੀ ਬਹਾਦਰ ਆ, ਉਹ ਤਾਂ ਚੰਗਿਆਂ ਦੇ ਛੱਕੇ ਛੁਡਾ ਦਿੰਦੀ ਆ। ਤੁਸੀਂ ਪਰੇਸ਼ਾਨ ਨਾ ਹੋਵੋ, ਬਸ ਆਉਂਦੀ ਹੀ ਹੋਣੀ ਆ। ਉਦੋਂ ਹੀ ਦਰਵਾਜ਼ਾ ਖੜਕਿਆ। ਰੂਬੀ ਦੌੜ ਕੇ ਦਰਵਾਜ਼ਾ ਖੋਲ੍ਹਦੀ ਆ। ਰੂਬੀ ਨੂੰ ਵੇਖ ਕੇ ਕੋਮਲ ਬੋਲਦੀ ਆ, ਵਾਹ, ਅੱਜ ਤਾਂ ਤੁਸੀਂ ਮੇਰੇ ਲਈ ਦਰਵਾਜ਼ਾ ਖੋਲ੍ਹਿਆ, ਕੀ ਗੱਲ ਆ, ਬੜੀ ਚਿੰਤਾ ਹੋ ਰਹੀ ਸੀ ਮੇਰੀ ਤੁਹਾਨੂੰ। ਚਿੰਤਾ ਤੇ ਤੇਰੀ ਮੈਂ ਤਾਂ ਬਿਲਕੁਲ ਨਹੀਂ ਕਰਦੀ, ਉਹਦਾ ਕੰਨ ਫੜਦੇ ਹੋਏ ਰੂਬੀ ਬੋਲੀ। ਤੂੰ ਇੱਕ ਫੋਨ ਨਹੀਂ ਸੀ ਕਰ ਸਕਦੀ? ਵੇਖ ਤਾਂ ਸਹੀ ਮਾਂ ਕਿੰਨਾ ਪਰੇਸ਼ਾਨ ਹੋ ਗਈ ਤੇਰੇ ਲਈ, ਰੋ ਰਹੀ ਆ ਉਹ। ਉਦੋਂ ਹੀ ਕੋਮਲ ਦੌੜ ਕੇ ਆਪਣੀ ਮਾਂ ਦੇ ਗਲੇ ਲੱਗ ਗਈ ਤੇ ਬੋਲੀ, ਮਾਂ ਹੁਣ ਮੈਂ ਛੋਟੀ ਬੱਚੀ ਨਹੀਂ ਆ ਜੋ ਤੁਸੀਂ ਇੰਨਾ ਪਰੇਸ਼ਾਨ ਹੋ ਜਾਂਦੇ ਹੋ। ਉਦੋਂ ਹੀ ਚਰਨ ਕੌਰ ਬੋਲੀ, ਪੁੱਤ ਬੱਚੇ ਚਾਹੇ ਜਿੰਨੇ ਵੀ ਵੱਡੇ ਹੋ ਜਾਣ, ਇੱਕ ਮਾਂ ਲਈ ਉਹ ਹਮੇਸ਼ਾ ਬੱਚੇ ਹੀ ਰਹਿੰਦੇ ਆ। ਤੂੰ ਇਹ ਫਾਲਤੂ ਦੀਆਂ ਗੱਲਾਂ ਛੱਡ, ਪਹਿਲਾਂ ਇਹ ਦੱਸ ਕਿ ਤੂੰ ਅੱਜ ਇੰਨਾ ਲੇਟ ਕਿਵੇਂ ਹੋ ਗਈ? ਤੇ ਜੇ ਲੇਟ ਹੋ ਵੀ ਗਈ ਸੀ, ਕੀ ਇੱਕ ਫੋਨ ਨਹੀਂ ਸੀ ਮੈਨੂੰ ਕਰ ਸਕਦੀ? ਵੇਖ ਤੇਰੀ ਭੈਣ ਤੇ ਮੈਂ ਕਿੰਨਾ ਪਰੇਸ਼ਾਨ ਹੋ ਗਏ ਸੀ ਤੇਰੇ ਲਈ। ਉਦੋਂ ਹੀ ਰੂਬੀ ਬੋਲੀ, ਮਾਂ ਮੈਂ ਤੇ ਇਹਦੇ ਲਈ ਪਰੇਸ਼ਾਨ ਹੋ ਹੀ ਨਹੀਂ ਸਕਦੀ, ਕਿਉਂਕਿ ਇਹ ਤਾਂ ਖੁਦ ਇੱਕ ਆਫਤ ਦੀ ਦੁਕਾਨ ਆ। ਮੈਂ ਤਾਂ ਤੁਹਾਨੂੰ ਵੇਖ ਕੇ ਪਰੇਸ਼ਾਨ ਹੋ ਰਹੀ ਸੀ। ਮਾਂ ਤੇਰੀ ਇਹ ਬੇਟੀ ਖੁਦ ਇੱਕ ਚੜੇਲ ਆ, ਜਿਹਨੂੰ ਵੇਖ ਕੇ ਕੋਈ ਵੀ ਬੰਦਾ ਡਰ ਜਾਵੇ। ਮੈਂ ਤੇ ਚੁੜੇਲ? ਉਦੋਂ ਹੀ ਕੋਮਲ ਰੂਬੀ ਵੱਲ ਦੌੜਨ ਲੱਗੀ, ਪਰ ਰੂਬੀ ਦੌੜ ਕੇ ਆਪਣੀ ਮਾਂ ਦੇ ਪਿੱਛੇ ਖੜ੍ਹੀ ਹੋ ਗਈ। ਚਰਨ ਕੌਰ ਨੇ ਆਖਿਆ, ਤੁਸੀਂ ਦੋਵੇਂ ਇੰਨੀਆਂ ਵੱਡੀਆਂ ਹੋ ਗਈਆਂ, ਫਿਰ ਵੀ ਇੰਨਾ ਲੜਦੀਆਂ ਹੋ। ਅੱਛਾ ਮਾਂ, ਹੁਣ ਇਹ ਤਾਂ ਤੁਸੀਂ ਕਹਿੰਦੇ ਹੋ ਕਿ ਬੱਚੇ ਛੋਟੇ ਹੀ ਰਹਿੰਦੇ ਆ। ਤੇ ਫਿਰ ਦੋਵੇਂ ਖਿੜਖੜਾ ਕੇ ਆਪਣੀ ਮਾਂ ਦੇ ਗਲੇ ਲੱਗ ਗਈਆਂ। ਫਿਰ ਕੋਮਲ ਆਪਣੀ ਮਾਂ ਨੂੰ ਕਹਿੰਦੀ ਆ, ਮਾਂ ਅੱਜ ਬਹੁਤ ਤੇਜ਼ ਭੁੱਖ ਲੱਗੀ ਆ, ਛੇਤੀ ਕੁਝ ਖਾਣ ਨੂੰ ਦੇ ਦੇਵੋ, ਹੁਣੇ ਮੈਂ ਹੱਥ ਪੈਰ ਧੋ ਕੇ ਆਉਂਦੀ ਆ।
ਤਾਂ ਚਰਨ ਕੌਰ ਨੇ ਕਿਹਾ, ਪਹਿਲਾਂ ਤਾਂ ਤੂੰ ਇਹ ਦੱਸ, ਤੈਨੂੰ ਅੱਜ ਇੰਨੀ ਦੇਰ ਕਿਵੇਂ ਹੋ ਗਈ? ਮਾਂ, ਬੜੀ ਲੰਮੀ ਕਹਾਣੀ ਆ, ਪਹਿਲਾਂ ਤੁਸੀਂ ਮੈਨੂੰ ਖਾਣ ਨੂੰ ਕੁਝ ਦੇ ਦਿਓ, ਫਿਰ ਬੈਠ ਕੇ ਦੱਸਦੀ ਹਾਂ। ਇੱਧਰ ਰੂਬੀ ਟੀਵੀ ਲਗਾ ਕੇ ਬੈਠ ਗਈ। ਕੋਮਲ ਫਰੈਸ਼ ਹੋ ਕੇ ਖਾਣਾ ਖਾਣ ਬਹਿ ਗਈ। ਤਾਂ ਚਰਨ ਕੌਰ ਕਹਿੰਦੀ ਆ, ਪੁੱਤ ਕੀ ਹੋਇਆ ਸੀ ਜਿਹੜਾ ਤੂੰ ਇੰਨੀ ਲੇਟ ਹੋ ਗਈ? ਮਾਂ, ਮੈਂ ਆਪਣਾ ਆਫਿਸ ਦਾ ਕੰਮ ਨਿਪਟਾ ਕੇ ਘਰ ਹੀ ਆ ਰਹੀ ਸੀ। ਉਦੋਂ 8:30 ਜਾਂ 9 ਵਜੇ ਹੋਣੇ ਆ। ਬਾਰਿਸ਼ ਬਹੁਤ ਤੇਜ਼ ਸੀ। ਉਦੋਂ ਹੀ ਸਾਡੀ ਕਾਰ ਦੇ ਸਾਹਮਣੇ ਅਚਾਨਕ 80-85 ਸਾਲ ਦੀ ਇੱਕ ਬਜ਼ੁਰਗ ਔਰਤ ਆ ਗਈ। ਮਾਂ, ਇਹ ਤਾਂ ਸ਼ੁਕਰ ਆ ਕਿ ਡਰਾਈਵਰ ਨੇ ਇੱਕਦਮ ਬ੍ਰੇਕ ਲਾ ਦਿੱਤੀ, ਨਹੀਂ ਤਾਂ ਅੱਜ ਪਤਾ ਨਹੀਂ ਕੀ ਹੋ ਜਾਂਦਾ। ਇੰਨਾ ਕਹਿ ਕੇ ਉਹ ਚੁੱਪ ਹੋ ਗਈ। ਚਰਨ ਕੌਰ ਨੇ ਕਿਹਾ, ਫਿਰ ਤੂੰ ਉਸ ਬਜ਼ੁਰਗ ਔਰਤ ਦਾ ਕੀ ਕੀਤਾ? ਮਾਂ, ਤੁਹਾਡੀ ਬੇਟੀ ਇਸ ਜ਼ਿਲ੍ਹੇ ਦੀ IAS ਅਫਸਰ ਆ, ਇਵੇਂ ਤਾਂ ਨਹੀਂ ਕਿ ਉਹਨਾਂ ਨੂੰ ਮਰਨ ਲਈ ਉੱਥੇ ਛੱਡ ਦਿੰਦੀ। ਮੈਂ ਤੁਰੰਤ ਆਪਣੀ ਕਾਰ ਵਿੱਚ ਉਤਰੀ ਤਾਂ ਵੇਖਿਆ ਕਿ ਉਹ ਬੇਹੋਸ਼ ਹੋ ਗਈ ਸੀ, ਕਿਉਂਕਿ ਡਰਾਈਵਰ ਦੀ ਸਮਝਦਾਰੀ ਨਾਲ ਉਹ ਅੱਜ ਵਾਲ-ਵਾਲ ਬਚੀ ਸੀ। ਫਿਰ ਉਹਨਾਂ ਨੂੰ ਅਸੀਂ ਹਸਪਤਾਲ ਲੈ ਕੇ ਗਏ। ਡਾਕਟਰ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਕਮਜ਼ੋਰੀ ਆ, ਸ਼ਾਇਦ ਉਹਨਾਂ ਨੇ 3-4 ਦਿਨਾਂ ਤੋਂ ਕੁਝ ਖਾਧਾ ਨਹੀਂ ਸੀ। ਉਹਨਾਂ ਨੂੰ ਕਾਫੀ ਦੇਰ ਹੋਸ਼ ਨਹੀਂ ਆਈ। ਮੈਂ ਵੀ ਕਾਫੀ ਦੇਰ ਇੰਤਜ਼ਾਰ ਕੀਤਾ। ਜਦੋਂ ਉਹਨਾਂ ਨੂੰ ਹੋਸ਼ ਨਹੀਂ ਆਈ ਤਾਂ ਡਾਕਟਰ ਨੇ ਕਿਹਾ ਕਿ ਮੈਡਮ ਤੁਸੀਂ ਜਾਓ, ਜਿਵੇਂ ਹੀ ਮਾਤਾ ਜੀ ਨੂੰ ਹੋਸ਼ ਆਊਗੀ ਮੈਂ ਤੁਹਾਨੂੰ ਦੱਸ ਦਊਂਗਾ। ਇਹ ਸੁਣ ਕੇ ਚਰਨ ਕੌਰ ਵੀ ਸੋਚ ਵਿੱਚ ਡੁੱਬ ਗਈ। ਮਾਂ, ਹੁਣ ਤੁਸੀਂ ਕਿੱਥੇ ਗਵਾਚ ਗਏ? ਕੁਝ ਨਹੀਂ ਪੁੱਤ, ਬਸ ਇਹੋ ਸੋਚਦੀ ਸੀ ਕਿ ਇੰਨੀ ਬਜ਼ੁਰਗ ਔਰਤ ਜਿਹਨੇ 3-4 ਦਿਨਾਂ ਤੋਂ ਕੁਝ ਖਾਧਾ ਨਹੀਂ, ਕਿਹੋ ਜਿਹਾ ਪਰਿਵਾਰ ਹੋਣਾ ਆ ਉਹਦਾ। ਤਾਂ ਹੀ ਤਾਂ ਮਾਂ ਮੈਂ ਤੁਹਾਨੂੰ ਕੁਝ ਦੱਸਦੀ ਨਹੀਂ, ਤੁਸੀਂ ਐਵੇਂ ਪਰੇਸ਼ਾਨ ਹੋ ਜਾਂਦੇ ਹੋ। ਅੱਛਾ ਅੱਛਾ, ਠੀਕ ਆ, ਹੁਣ ਨਹੀਂ ਕਰਦੀ। ਹੁਣ ਇਹ ਦੱਸ ਤੂੰ ਫੋਨ ਕਿਉਂ ਨਹੀਂ ਸੀ ਕੀਤਾ? ਇੱਧਰੋਂ ਮੈਂ ਕਿੰਨੀ ਵਾਰ ਤੈਨੂੰ ਫੋਨ ਮਿਲਾਇਆ ਸੀ। ਉਹ ਮਾਂ, ਮੇਰੇ ਫੋਨ ਦੀ ਬੈਟਰੀ ਖਤਮ ਹੋ ਗਈ ਸੀ ਇਸ ਲਈ। ਵੈਸੇ ਤਾਂ ਮਾਂ ਮੈਂ ਤੁਹਾਨੂੰ ਫੋਨ ਕਰਕੇ ਦੱਸ ਹੀ ਦਿੰਦੀ ਹਾਂ ਕਿ ਮੈਨੂੰ ਆਉਣ 'ਚ ਦੇਰ ਹੋ ਜਾਣੀ ਆ, ਪਰ ਅੱਜ ਉਹਨਾਂ ਦੀ ਇਹ ਹਾਲਤ ਵੇਖ ਕੇ ਮੈਂ ਵੀ ਕਿਸੇ ਨੂੰ ਫੋਨ ਕਰਨਾ ਹੀ ਭੁੱਲ ਗਈ। ਸਾਰੇ ਗੱਲਾਂ ਕਰਕੇ ਸੌਂ ਗਏ। ਸਵੇਰੇ ਸਵੇਰੇ ਹੀ ਕੋਮਲ ਦੇ ਫੋਨ ਦੀ ਘੰਟੀ ਵੱਜੀ। ਡਾਕਟਰ ਦਾ ਫੋਨ ਸੀ। ਉਹਨਾਂ ਨੇ ਕਿਹਾ, ਮੈਡਮ ਉਸ ਬਜ਼ੁਰਗ ਮਾਤਾ ਨੂੰ ਹੋਸ਼ ਆ ਗਈ ਆ। ਠੀਕ ਹੈ ਡਾਕਟਰ ਸਾਹਿਬ, ਮੈਂ ਆ ਕੇ ਮਿਲਦੀ ਹਾਂ। ਕੋਮਲ ਛੇਤੀ ਛੇਤੀ ਨਾਸ਼ਤਾ ਕਰਕੇ ਸਿੱਧਾ ਹਸਪਤਾਲ ਚਲੀ ਗਈ ਤੇ ਉਸ ਬਜ਼ੁਰਗ ਮਾਤਾ ਜੀ ਨੂੰ ਮਿਲੀ। ਤਾਂ ਡਾਕਟਰ ਸਾਹਿਬ ਨੇ ਕਿਹਾ, ਮੈਡਮ ਇਹਨਾਂ ਨੂੰ ਹੋਸ਼ ਤਾਂ ਆ ਗਈ ਆ, ਪਰ ਕਮਜ਼ੋਰੀ ਦੀ ਵਜ੍ਹਾ ਨਾਲ ਸ਼ਾਇਦ ਇਹ ਹਜੇ ਕੁਝ ਦੱਸ ਨਾ ਸਕਣ। ਤਾਂ ਕੋਮਲ ਨੇ ਕਿਹਾ, ਮਾਤਾ ਜੀ, ਮਾਤਾ ਜੀ, ਕੀ ਤੁਸੀਂ ਠੀਕ ਹੋ? ਪਰ ਉਹ ਬਜ਼ੁਰਗ ਔਰਤ ਸ਼ਾਇਦ ਕਮਜ਼ੋਰੀ ਦੀ ਵਜ੍ਹਾ ਨਾਲ ਕੁਝ ਨਾ ਬੋਲ ਪਾਈ। ਫਿਰ ਡਾਕਟਰ ਨੇ ਕਿਹਾ, ਮੈਡਮ ਇਹਨਾਂ ਨੂੰ ਬੋਲਣ ਵਿੱਚ ਕੁਝ ਸਮਾਂ ਲੱਗੂਗਾ ਕਿਉਂਕਿ ਇਹ ਬਹੁਤ ਡਰੀ ਹੋਈ ਆ। ਇਹਨਾਂ ਦੇ ਸਰੀਰ 'ਤੇ ਸੱਟ ਦੇ ਨਿਸ਼ਾਨ ਵੀ ਆ, ਸ਼ਾਇਦ ਇਹਨਾਂ ਨੂੰ ਕਿਸੇ ਨੇ ਬਹੁਤ ਬੁਰੀ ਤਰ੍ਹਾਂ ਮਾਰਿਆ ਆ, ਬੈਲਟ ਜਾਂ ਡੰਡੇ ਨਾਲ। ਡਾਕਟਰ ਦੀ ਗੱਲ ਸੁਣ ਕੇ ਕੋਮਲ ਹੈਰਾਨ ਰਹਿ ਗਈ, ਪਰ ਇਹ ਤਾਂ ਇੰਨੀ ਬਜ਼ੁਰਗ ਆ, ਇਹਨਾਂ ਨੂੰ ਕੌਣ ਇੰਨੀ ਬੇਰਹਿਮੀ ਨਾਲ ਮਾਰੂਗਾ? ਤਾਂ ਡਾਕਟਰ ਨੇ ਕਿਹਾ, ਹੁਣ ਇਹ ਤਾਂ ਮਾਤਾ ਜੀ ਹੀ ਦੱਸ ਸਕਦੇ ਆ। ਹੁਣ ਕੋਮਲ ਨੂੰ ਪਤਾ ਨਹੀਂ ਕਿਉਂ ਉਸ ਬਜ਼ੁਰਗ ਔਰਤ ਵਿੱਚ ਕੁਝ ਆਪਣਾਪਨ ਲੱਗ ਰਿਹਾ ਸੀ। ਇੱਕ ਦੋ ਦਿਨ ਵਿੱਚ ਡਾਕਟਰ ਦੀ ਦੇਖਭਾਲ ਨਾਲ ਉਹ ਔਰਤ ਕੁਝ ਠੀਕ ਹੋ ਗਈ। ਕੋਮਲ ਉਹਨਾਂ ਨੂੰ ਹਸਪਤਾਲ ਵੇਖਣ ਆਈ। ਉਹ ਕਹਿੰਦੀ ਆ, ਮਾਤਾ ਜੀ, ਹੁਣ ਤੁਸੀਂ ਠੀਕ ਤਾਂ ਹੋ ਨਾ? ਤਾਂ ਉਹ ਸਿਰ ਹਿਲਾ ਕੇ ਜਵਾਬ ਦਿੰਦੀ ਆ ਤੇ ਉਹਦੇ ਅੱਗੇ ਹੱਥ ਜੋੜ ਕੇ ਕਹਿੰਦੀ ਆ, ਪੁੱਤ, ਡਾਕਟਰ ਸਾਹਿਬ ਨੇ ਦੱਸਿਆ ਸੀ ਕਿ ਤੂੰ ਹੀ ਮੈਨੂੰ ਇਸ ਹਸਪਤਾਲ ਵਿੱਚ ਲੈ ਕੇ ਆਈ ਸੀ। ਪਰ ਮਾਤਾ ਜੀ, ਤੁਸੀਂ ਇਸ ਤਰ੍ਹਾਂ ਇੰਨੀ ਬਾਰਿਸ਼ ਵਿੱਚ ਉਸ ਰਾਤ ਕਿੱਥੇ ਭੱਜ ਰਹੇ ਸੀ? ਕੀ ਹੋਇਆ ਸੀ? ਉਸ ਬਜ਼ੁਰਗ ਔਰਤ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਤੇ ਉਹ ਡਰ ਨਾਲ ਕੰਬਣ ਲੱਗੀ। ਉਹਨੂੰ ਇਸ ਤਰ੍ਹਾਂ ਕੰਬਦੇ ਹੋਏ ਵੇਖ ਕੇ ਕੋਮਲ ਨੇ ਕਿਹਾ, ਮਾਤਾ ਜੀ, ਤੁਸੀਂ ਪਰੇਸ਼ਾਨ ਨਾ ਹੋਵੋ, ਹੁਣ ਤੁਸੀਂ ਬਿਲਕੁਲ ਠੀਕ ਹੋ, ਤੁਸੀਂ ਆਰਾਮ ਕਰੋ। ਕੋਮਲ ਉੱਥੋਂ ਉੱਠਣ ਲੱਗੀ ਤਾਂ ਉਹ ਬਜ਼ੁਰਗ ਮਾਤਾ ਉਹਦਾ ਹੱਥ ਫੜ ਲੈਂਦੀ ਆ ਤੇ ਕਹਿੰਦੀ ਆ, ਰੁਕ ਜਾ ਪੁੱਤ, ਅੱਜ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਮੈਨੂੰ ਕੋਈ ਇੰਨੇ ਪਿਆਰ ਨਾਲ ਬੋਲਿਆ ਆ। ਤੇ ਫਿਰ ਉਹ ਫੁੱਟ-ਫੁੱਟ ਕੇ ਰੋਣ ਲੱਗੀ। ਮਾਤਾ ਜੀ, ਤੁਸੀਂ ਇਵੇਂ ਕਿਉਂ ਰੋ ਰਹੇ ਹੋ? ਰੋਵੋ ਨਾ, ਤੁਹਾਡੇ ਨਾਲ ਜੋ ਕੁਝ ਵੀ ਹੋਇਆ ਆ ਉਹ ਸਾਰਾ ਕੁਝ ਮੈਨੂੰ ਦੱਸੋ। ਕੋਮਲ ਵੀ ਅੰਦਰੋਂ ਬੇਚੈਨ ਹੋ ਗਈ ਸੀ। ਤੁਸੀਂ ਬਿਲਕੁਲ ਵੀ ਨਾ ਡਰੋ, ਮੈਂ ਇੱਥੋਂ ਦੀ ਡੀਐਮ ਆ, ਤੁਹਾਡਾ ਕੋਈ ਵੀ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਇਹ ਸਭ ਸੁਣ ਕੇ ਮਾਤਾ ਬੋਲਦੀ ਆ, ਪੁੱਤ, ਮੇਰਾ ਨਾਂ ਕਰਮ ਕੌਰ ਆ। ਮੇਰੇ ਪਤੀ ਦੀ ਮੌਤ ਬਹੁਤ ਪਹਿਲਾਂ ਹੋ ਗਈ ਸੀ। ਮੈਂ ਆਪਣੇ ਬੇਟੇ ਬਹੂ ਦੇ ਨਾਲ ਇਸੇ ਸ਼ਹਿਰ ਵਿੱਚ ਰਹਿੰਦੀ ਹਾਂ। ਜਦੋਂ ਮੇਰੇ ਕੋਲ ਬਹੁਤ ਸਾਰੀ ਜ਼ਮੀਨ ਸੀ ਤਾਂ ਮੇਰੇ ਮੁੰਡੇ ਨੇ ਤੇ ਮੇਰੀ ਬਹੂ ਨੇ ਮੇਰਾ ਬਹੁਤ ਖਿਆਲ ਰੱਖਿਆ। ਮੈਂ ਕੁਝ ਵੀ ਕਹਿੰਦੀ, ਉਹ ਚੁੱਪਚਾਪ ਸੁਣ ਲੈਂਦੇ, ਮੇਰੀ ਪਸੰਦ ਦਾ ਖਾਣਾ ਬਣਾਉਂਦੇ। ਮੈਂ ਆਪਣੇ ਘਰ ਮਹਾਰਾਣੀਆਂ ਵਾਂਗ ਰਹਿੰਦੀ ਸਾਂ। ਮੇਰੇ ਦੋ ਪੋਤੇ ਵੀ ਸੀ, ਉਹ ਵੀ ਮੇਰੇ ਪਿੱਛੇ ਪਿੱਛੇ ਦਾਦੀ ਦਾਦੀ ਕਹਿ ਕੇ ਘੁੰਮਦੇ ਰਹਿੰਦੇ। ਮੈਂ ਆਪਣੀ ਛੋਟੀ ਜਿਹੀ ਦੁਨੀਆ ਵਿੱਚ ਬਹੁਤ ਖੁਸ਼ ਸਾਂ। ਕੁਝ ਸਾਲ ਤਾਂ ਬਹੁਤ ਵਧੀਆ ਰਿਹਾ। ਫਿਰ ਪਤਾ ਨਹੀਂ ਕਦੋਂ ਮੇਰੇ ਬੇਟੇ ਬਹੂ ਨੇ ਜ਼ਮੀਨ ਜਾਇਦਾਦ ਦੇ ਕਾਗਜ਼ ਉੱਤੇ ਮੇਰਾ ਅੰਗੂਠਾ ਲਗਵਾ ਲਿਆ। ਮੈਨੂੰ ਪਤਾ ਹੀ ਨਹੀਂ ਲੱਗਾ। ਇੱਕ ਦਿਨ ਦੀ ਗੱਲ ਆ, ਮੈਂ ਪੁੱਛਿਆ, ਪੁੱਤ, ਜਿਹੜੀ ਮੰਡੀ ਫਸਲ ਸੁੱਟੀ ਸੀ ਉਹਦੇ ਕਿੰਨੇ ਪੈਸੇ ਮਿਲੇ ਆ? ਤਾਂ ਮੇਰਾ ਮੁੰਡਾ ਬੋਲਿਆ, ਮਾਂ, ਤੁਸੀਂ ਇਸ ਉਮਰ ਵਿੱਚ ਪੈਸਿਆਂ ਬਾਰੇ ਪੁੱਛ ਕੇ ਕੀ ਕਰਨਾ ਆ? ਤੁਸੀਂ ਹੁਣ ਆਰਾਮ ਨਾਲ ਘਰ ਬੈਠੋ। ਤਾਂ ਮੈਂ ਗੁੱਸੇ ਨਾਲ ਕਿਹਾ, ਮੈਨੂੰ ਪਤਾ ਆ ਕਿ ਮੈਂ ਕੀ ਕਰਨਾ ਆ, ਤੂੰ ਬਸ ਇਹ ਦੱਸ ਕਿ ਕਿੰਨੇ ਪੈਸੇ ਮਿਲੇ ਆ। ਉਦੋਂ ਹੀ ਮੇਰੇ ਬੇਟੇ ਦੀ ਘਰਵਾਲੀ ਕਹਿੰਦੀ ਆ, ਇਸ ਬੁੱਢੀ ਦਾ ਇੱਕ ਪੈਰ ਕਬਰ ਵਿੱਚ ਅੜਿਆ ਆ, ਫਿਰ ਵੀ ਪੈਸੇ ਪੈਸੇ ਕਰਦੀ ਰਹਿੰਦੀ ਆ। ਅੱਜ ਤੋਂ ਪਹਿਲਾਂ ਜੋ ਬਹੂ ਮੈਨੂੰ ਬੇਬੇ ਜੀ ਬੇਬੇ ਜੀ ਕਹਿੰਦੀ ਸੀ, ਉਹਦੇ ਮੂੰਹੋਂ ਬੁੜੀ ਸੁਣ ਕੇ ਤਾਂ ਮੈਂ ਹੈਰਾਨ ਹੀ ਰਹਿ ਗਈ। ਕਰਮ ਕੌਰ ਅੱਗੇ ਦੱਸਦੀ ਗਈ, ਮੈਂ ਆਪਣੀ ਬਹੂ ਨੂੰ ਕਿਹਾ, ਬਹੂ, ਇਹ ਤੂੰ ਕਿਵੇਂ ਬੋਲ ਰਹੀ ਆ ਮੈਨੂੰ? ਤਾਂ ਉਦੋਂ ਹੀ ਮੇਰੇ ਮੁੰਡੇ ਨੇ ਕਿਹਾ, ਕਿਵੇਂ ਬੋਲ ਰਹੀ ਆ? ਸਹੀ ਤਾਂ ਬੋਲ ਰਹੀ ਆ। ਜੇ ਜ਼ਿਆਦਾ ਜ਼ਬਾਨ ਚਲਾਈ ਤਾਂ ਇਸ ਘਰੋਂ ਕੱਢਣ ਵਿੱਚ ਭੋਰਾ ਵੀ ਦੇਰ ਨਹੀਂ ਕਰਨੀ ਅਸੀਂ ਦੋਵਾਂ ਨੇ। ਮੈਂ ਕਿਹਾ, ਤੁਹਾਡੀ ਇੰਨੀ ਹਿੰਮਤ ਕਿ ਤੁਸੀਂ ਮੇਰੇ ਨਾਲ ਇਵੇਂ ਗੱਲ ਕਰ ਰਹੇ ਹੋ? ਇਹ ਨਾ ਭੁੱਲੋ ਕਿ ਹਜੇ ਵੀ ਇਹ ਜ਼ਮੀਨ ਤੇ ਇਹ ਘਰ ਮੇਰੇ ਨਾਂ ਤੇ ਆ। ਤਾਂ ਉਹ ਦੋਵੇਂ ਉੱਚੀ ਉੱਚੀ ਹੱਸ ਪਏ ਤੇ ਬੋਲੇ, ਬਹੁਤ ਹੋ ਗਿਆ ਤੁਹਾਡਾ ਰਾਜ, ਹੁਣ ਸਾਰਾ ਕੁਝ ਸਾਡਾ ਆ। ਤੁਸੀਂ ਆਪਣੀ ਮਰਜ਼ੀ ਨਾਲ ਸਾਰੀ ਜਾਇਦਾਦ ਸਾਡੇ ਨਾਂ ਕਰ ਦਿੱਤੀ ਆ।
ਤੇ ਖਬਰਦਾਰ ਜੇ ਪੁਲਿਸ ਨੂੰ ਸ਼ਿਕਾਇਤ ਕੀਤੀ ਤਾਂ, ਕਿਉਂਕਿ ਉੱਥੇ ਵੀ ਕੋਈ ਤੇਰੀ ਸੁਣਨ ਵਾਲਾ ਨਹੀਂ। ਉਹਨਾਂ ਨੇ ਪੁਲਿਸ ਵਾਲਿਆਂ ਨੂੰ ਪੈਸੇ ਦੇ ਕੇ ਉਹਨਾਂ ਦਾ ਮੂੰਹ ਪਹਿਲਾਂ ਹੀ ਬੰਦ ਕਰਵਾ ਦਿੱਤਾ ਸੀ। ਮੈਂ ਪੁਲਿਸ ਕੋਲ ਵੀ ਗਈ ਸਾਂ, ਪਰ ਉਹਨਾਂ ਨੇ ਮੇਰੀ ਇੱਕ ਨਾ ਸੁਣੀ। ਮੇਰੀ ਬਹੂ ਨੇ ਤਾਂ ਉਸ ਦਿਨ ਤੋਂ ਮੇਰੇ ਉੱਤੇ ਅੱਤਿਆਚਾਰ ਕਰਨਾ ਸ਼ੁਰੂ ਕਰ ਦਿੱਤਾ। ਹੁਣ ਉਹ ਮਹਾਰਾਣੀਆਂ ਵਾਂਗ ਰਹਿੰਦੀ ਤੇ ਮੇਰੇ ਕੋਲੋਂ ਪੂਰੇ ਘਰ ਦਾ ਕੰਮ ਕਰਵਾਉਂਦੀ। ਜਿਵੇਂ ਤਿਵੇਂ ਮੈਂ ਕੰਮ ਤਾਂ ਕਰਦੀ, ਪਰ ਫਿਰ ਵੀ ਉਹ ਖੁਸ਼ ਨਾ ਹੁੰਦੇ। ਮੇਰੇ ਕੋਲ ਕੁਝ ਗਹਿਣੇ ਸੀ ਜੋ ਮੈਂ ਲੁਕਾ ਕੇ ਰੱਖੇ ਸੀ, ਪਰ ਇੱਕ ਦਿਨ ਮੇਰੇ ਦੋਵੇਂ ਪੋਤੇ ਉਹ ਗਹਿਣੇ ਚੋਰੀ ਕਰਕੇ ਲੈ ਗਏ। ਮੈਂ ਬਹੂ ਨੂੰ ਕਿਹਾ ਕਿ ਮੇਰੇ ਗਹਿਣੇ ਚੋਰੀ ਹੋ ਗਏ ਆ। ਉਹਨੂੰ ਲੱਗਾ ਕਿ ਮੈਂ ਡਰਾਮਾ ਕਰ ਰਹੀ ਹਾਂ। ਉਹਨੇ ਮੈਨੂੰ ਬੈਲਟ ਨਾਲ ਮਾਰਨਾ ਸ਼ੁਰੂ ਕਰ ਦਿੱਤਾ ਤੇ ਮੇਰਾ ਬੇਟਾ ਉੱਥੇ ਖੜ੍ਹਾ ਖੜ੍ਹਾ ਹੱਸ ਰਿਹਾ ਸੀ। ਉਸ ਰਾਤ ਪਤਾ ਨਹੀਂ ਕਿਵੇਂ ਮੈਂ ਉਹਨਾਂ ਦੇ ਚੁੰਗਲ ਵਿੱਚੋਂ ਛੁੱਟ ਕੇ ਭੱਜੀ। ਉਹਨਾਂ ਨੇ ਤਾਂ ਮੈਨੂੰ 2-3 ਦਿਨ ਰੋਟੀ ਵੀ ਨਹੀਂ ਦਿੱਤੀ। ਮੈਂ ਸੜਕ 'ਤੇ ਭੱਜ ਰਹੀ ਸਾਂ ਕਿ ਤੁਹਾਡੀ ਕਾਰ ਆ ਗਈ। ਬਜ਼ੁਰਗ ਮਾਤਾ ਆਪਣੀ ਆਪ ਬੀਤੀ ਦੱਸ ਕੇ ਰੋ ਰਹੀ ਸੀ। ਕੋਮਲ ਵੀ ਹੈਰਾਨ ਹੋ ਗਈ, ਕੋਈ ਇੰਨਾ ਵੀ ਖੁਦਗਰਜ਼ ਕਿਵੇਂ ਹੋ ਸਕਦਾ ਆ? ਕੋਮਲ ਨੇ ਡਾਕਟਰ ਨੂੰ ਕਿਹਾ ਕਿ ਇਹਨਾਂ ਦਾ ਚੰਗੀ ਤਰ੍ਹਾਂ ਇਲਾਜ ਕਰੋ। ਸ਼ਾਮ ਨੂੰ ਕੋਮਲ ਘਰ ਪਹੁੰਚੀ, ਪਰ ਅੱਜ ਉਹ ਬਿਲਕੁਲ ਚੁੱਪ ਸੀ। ਚਰਨ ਕੌਰ ਨੇ ਪੁੱਛਿਆ, ਪੁੱਤ ਕੀ ਗੱਲ ਆ, ਤੂੰ ਅੱਜ ਇੰਨੀ ਚੁੱਪ-ਚੁੱਪ ਕਿਉਂ ਆ? ਤਾਂ ਕੋਮਲ ਨੇ ਕਿਹਾ, ਮਾਂ ਅੱਜ ਕੁਝ ਅਜੀਬ ਜਿਹਾ ਲੱਗ ਰਿਹਾ ਆ, ਪਤਾ ਨਹੀਂ ਰਹਿ ਰਹਿ ਕੇ ਮੇਰਾ ਉਸ ਬਜ਼ੁਰਗ ਮਾਤਾ ਵੱਲ ਧਿਆਨ ਜਾ ਰਿਹਾ ਆ। ਇਵੇਂ ਲੱਗਦਾ ਆ ਜਿਵੇਂ ਉਹਨਾਂ ਨਾਲ ਮੇਰਾ ਕੋਈ ਪੁਰਾਣਾ ਰਿਸ਼ਤਾ ਹੋਵੇ। ਕੋਮਲ ਨੇ ਸਾਰੀ ਕਹਾਣੀ ਆਪਣੀ ਮਾਂ ਨੂੰ ਦੱਸੀ। ਸੁਣ ਕੇ ਚਰਨ ਕੌਰ ਦੀਆਂ ਅੱਖਾਂ ਵਿੱਚ ਵੀ ਅੱਥਰੂ ਆ ਗਏ। ਚਰਨ ਕੌਰ ਨੇ ਪੁੱਛਿਆ, ਪੁੱਤ ਉਸ ਮਾਤਾ ਦਾ ਕੀ ਨਾਮ ਆ? ਕੀ ਪਤਾ ਹੋ ਸਕਦਾ ਆਪਾਂ ਉਹਨਾਂ ਨੂੰ ਜਾਣਦੇ ਹੋਈਏ। ਮਾਂ, ਉਹਨਾਂ ਨੇ ਨਾਂ ਤਾਂ ਦੱਸਿਆ ਸੀ, ਪਰ ਮੈਨੂੰ ਨਹੀਂ ਚੇਤਾ। ਅਗਲੇ ਦਿਨ ਸਵੇਰੇ ਕੋਮਲ ਦੇ ਨਾਲ ਚਰਨ ਕੌਰ ਵੀ ਹਸਪਤਾਲ ਚਲੀ ਗਈ। ਗੁਰਦੁਆਰੇ ਮੱਥਾ ਟੇਕਣ ਤੋਂ ਬਾਅਦ ਜਦੋਂ ਉਹ ਹਸਪਤਾਲ ਪਹੁੰਚੀਆਂ ਤਾਂ ਕੋਮਲ ਨੇ ਆਵਾਜ਼ ਦਿੱਤੀ, ਮਾਤਾ ਜੀ। ਜਿਵੇਂ ਹੀ ਚਰਨ ਕੌਰ ਦੀ ਨਜ਼ਰ ਉਸ ਬਜ਼ੁਰਗ ਮਾਤਾ ਦੇ ਚਿਹਰੇ 'ਤੇ ਪਈ, ਉਹ ਅੰਦਰ ਤੱਕ ਹਿੱਲ ਗਈ ਤੇ ਮਾਤਾ ਵੀ ਉਹਨਾਂ ਨੂੰ ਵੇਖ ਕੇ ਹੈਰਾਨ ਰਹਿ ਗਈ। ਚਰਨ ਕੌਰ ਆਪਣੇ ਅਤੀਤ ਵਿੱਚ ਡੁੱਬ ਗਈ। ਸਾਲਾਂ ਪਹਿਲਾਂ ਜਦੋਂ ਚਰਨ ਕੌਰ ਦੀਆਂ ਤਿੰਨ ਧੀਆਂ ਸੀ ਤੇ ਉਹਨਾਂ ਦੇ ਪਤੀ ਦਾ ਐਕਸੀਡੈਂਟ ਹੋ ਗਿਆ ਸੀ, ਉਦੋਂ ਉਹਨਾਂ ਦੀ ਸੱਸ ਕਰਮ ਕੌਰ ਨੇ ਉਹਨਾਂ ਨੂੰ ਮਨਹੂਸ ਕਹਿ ਕੇ ਘਰੋਂ ਕੱਢ ਦਿੱਤਾ ਸੀ। ਚਰਨ ਕੌਰ ਗਿੜਗੜਾਈ ਸੀ, ਮਾਂ ਜੀ ਮੇਰੀ ਬੱਚੀ ਨੂੰ ਬਹੁਤ ਤੇਜ਼ ਬੁਖਾਰ ਆ, ਉਹਨੂੰ ਡਾਕਟਰ ਕੋਲ ਲੈ ਚੱਲੋ। ਪਰ ਕਰਮ ਕੌਰ ਨੇ ਕਿਹਾ ਸੀ, ਮਰ ਜਾਊਗੀ ਤਾਂ ਕੋਈ ਪਹਾੜ ਨਹੀਂ ਟੁੱਟ ਚੱਲਿਆ, ਤਿੰਨ ਤਿੰਨ ਕੁੜੀਆਂ ਜੰਮ ਦਿੱਤੀਆਂ, ਮੁੰਡਾ ਤਾਂ ਤੇਰੇ ਕੋਲੋਂ ਜੰਮਿਆ ਨਹੀਂ ਗਿਆ। ਚਰਨ ਕੌਰ ਦੇ ਪਿਤਾ ਨੇ ਆਪਣੀ ਪੱਗ ਸੱਸ ਦੇ ਪੈਰਾਂ ਵਿੱਚ ਵੀ ਰੱਖੀ ਸੀ, ਪਰ ਉਹਨਾਂ ਦੇ ਜੇਠ ਨੇ ਉਸ ਪੱਗ ਨੂੰ ਲੱਤ ਮਾਰੀ ਸੀ ਤੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਸੀ। ਕੋਮਲ ਆਪਣੀ ਮਾਂ ਨੂੰ ਹਿਲਾਉਂਦੀ ਆ, ਮਾਂ ਕਿੱਥੇ ਗਵਾਚ ਗਏ? ਇਹ ਉਹੀ ਮਾਤਾ ਜੀ ਨੇ। ਚਰਨ ਕੌਰ ਦੀਆਂ ਅੱਖਾਂ ਵਿੱਚੋਂ ਅੱਥਰੂ ਨਿਕਲ ਆਏ। ਉਹ ਬੋਲੀ, ਪੁੱਤ ਇਹ ਤੇਰੀ ਦਾਦੀ ਆ। ਕਰਮ ਕੌਰ ਹੱਥ ਜੋੜ ਕੇ ਚਰਨ ਕੌਰ ਕੋਲੋਂ ਮਾਫੀ ਮੰਗਣ ਲੱਗੀ। ਕੋਮਲ ਸਭ ਸੱਚਾਈ ਜਾਣ ਕੇ ਹੈਰਾਨ ਰਹਿ ਗਈ ਕਿ ਕਿਵੇਂ ਉਹਨਾਂ ਦੀ ਦਾਦੀ ਨੇ ਉਹਨਾਂ ਨੂੰ ਠੋਕਰਾਂ ਮਾਰੀਆਂ ਸੀ। ਚਰਨ ਕੌਰ ਨੇ ਕਰਮ ਕੌਰ ਦਾ ਹੱਥ ਫੜਿਆ ਤੇ ਕਿਹਾ, ਨਹੀਂ ਮਾਂ ਜੀ, ਤੁਸੀਂ ਨਾ ਮਾਫੀ ਮੰਗੋ। ਤਾਂ ਕੋਮਲ ਨੇ ਕਿਹਾ, ਮਾਂ ਇਹਨਾਂ ਨੇ ਤੁਹਾਡੇ ਨਾਲ ਕਿੰਨਾ ਬੁਰਾ ਕੀਤਾ।
ਚਰਨ ਕੌਰ ਬੋਲੀ, ਪੁੱਤ, ਜੇ ਅਸੀਂ ਵੀ ਇਹਨਾਂ ਦੇ ਨਾਲ ਬੁਰਾ ਕਰਾਂਗੇ ਤਾਂ ਤੇਰੇ ਪਾਪਾ ਦੀ ਆਤਮਾ ਨੂੰ ਸ਼ਾਂਤੀ ਨਹੀਂ ਮਿਲਣੀ। ਉਹ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੇ ਸੀ। ਚਰਨ ਕੌਰ ਕਰਮ ਕੌਰ ਨੂੰ ਆਪਣੇ ਘਰ ਲੈ ਆਈ। ਜਦੋਂ ਸੰਦੀਪ ਵੱਡੀ ਬੇਟੀ ਜੋ ਵਕੀਲ ਸੀ ਤੇ ਰੂਬੀ ਨੂੰ ਪਤਾ ਲੱਗਾ ਤਾਂ ਸੰਦੀਪ ਨੇ ਆਪਣੇ ਤਾਏ ਤੇ ਤਾਈ ਦੇ ਖਿਲਾਫ ਕੇਸ ਲੜਿਆ ਤੇ ਉਹਨਾਂ ਨੂੰ 5-5 ਸਾਲ ਦੀ ਸਜ਼ਾ ਦਵਾਈ। ਕਰਮ ਕੌਰ ਰੋਂਦੇ ਰੋਂਦੇ ਆਪਣੀਆਂ ਪੋਤੀਆਂ ਨੂੰ ਕਹਿੰਦੀ ਆ, ਪੁੱਤ, ਅੱਜ ਮੈਂ ਸਮਝ ਗਈ ਹਾਂ ਕਿ ਧੀਆਂ ਕਿਸੇ ਵੀ ਤਰ੍ਹਾਂ ਪੁੱਤਾਂ ਨਾਲੋਂ ਘੱਟ ਨਹੀਂ ਹੁੰਦੀਆਂ। ਮੇਰਾ ਪੁੱਤ ਸੱਚ ਹੀ ਕਹਿੰਦਾ ਸੀ, ਧੀਆਂ ਤੇ ਪੁੱਤ ਬਰਾਬਰ ਹੁੰਦੇ ਆ। ਮੈਨੂੰ ਮਾਫ ਕਰ ਦਿਓ। ਤਿੰਨੇ ਪੋਤੀਆਂ ਨੇ ਦਾਦੀ ਨੂੰ ਗਲੇ ਲਗਾ ਲਿਆ। ਸੰਦੀਪ ਦੇ ਬੱਚੇ ਵੀ ਭੱਜ ਕੇ ਆ ਗਏ ਤੇ ਆਪਣੀ ਪੜਨਾਨੀ ਦੀ ਗੋਦੀ ਵਿੱਚ ਬੈਠ ਗਏ ਤੇ ਕਹਿਣ ਲੱਗੇ, ਪੜਨਾਨੀ ਜੀ, ਸਾਨੂੰ ਕਹਾਣੀ ਸੁਣਾਓ। ਸਾਰੇ ਘਰ ਵਿੱਚ ਖੁਸ਼ੀਆਂ ਸੀ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਆ ਕਿ ਧੀਆਂ ਬੋਝ ਨਹੀਂ ਬਲਕਿ ਘਰ ਦੀ ਰੌਣਕ ਹੁੰਦੀਆਂ ਹਨ। ਇਨਸਾਨ ਨੂੰ ਕਦੇ ਵੀ ਆਪਣੀ ਤਾਕਤ ਤੇ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।